ਰਿਕੁਐਸਟ ਹੈ ਜੀ, ਡਿਨਰ ਆਰਗੇਨਾਈਜ਼ ਹੈ, ਸਾਰਿਆਂ ਨੇ ਡਿਨਰ ਕਰਕੇ ਜਾਣਾ ਹੈ ਪਲੀਜ਼।
ਦੇਖੋ, ਸਾਰਿਆਂ ਦਾ ਮਨ ਕਰਿਆ, ਮਨ ਬਣਿਆ ਜੀ ਪਰਉਪਕਾਰ ਨੂੰ ਕਾਮਯਾਬ ਕਰਨ ਦਾ। ਔਰ ਅੱਜ ਇਹ ਚਾਹੇ ਉਹ ਰੋਡ ਸ਼ੋਅ ਹੋਏ ਆ, ਚਾਹੇ ਹੋਰ ਪ੍ਰੋਗਰਾਮ ਹੋਏ ਆ, ਲੋਕ ਸਰਕਾਰ ਤੋਂ ਦੁਖੀ ਨੇ ਔਰ ਲੋਕ ਸਰਕਾਰ ਨੂੰ ਸਬਕ ਸਿਖਾਉਣਗੇ।
ਸਰ, ਕੱਲ੍ਹ ਵੀ ਇੱਕ ਯੁੱਧ ਨਸ਼ਾ ਵਿਰੁੱਧ ਮਕਾਨ ਢਾਇਆ ਗਿਆ ਇੱਥੋਂ ਲੁਧਿਆਣਾ ਪੁਲਿਸ ਦੇ ਵੱਲੋਂ।
ਹਾਂਜੀ।
ਦੇਖਦੇ ਹੋ, ਕੱਲ੍ਹ ਵੀ ਇੱਕ ਯੁੱਧ ਨਸ਼ੇ ਦੇ ਵਿਰੁੱਧ ਮਕਾਨ ਢਾਇਆ ਗਿਆ ਤੇ ਨਸ਼ੇ ਨੂੰ ਕਹਿੰਦੇ ਬਿਲਕੁਲ।
ਉਹ ਡਰਾਮਾ ਚੱਲਦਾ ਮੇਰਾ ਵੀਰ, ਮੈਂ ਡਰਾਮੇ ਤੇ ਕੀ ਬੋਲਣਾ। ਉਹ ਕਿੱਥੇ ਆ ਆਪਣਾ? ਆ ਜਾਓ ਮਹਾਰਾਜ, ਜਿੱਤ ਹੋਊਗੀ ਜੀ ਸ਼੍ਰੋਮਣੀ ਅਕਾਲੀ ਦਲ ਦੀ।
ਫੋਨ ਪਿੱਛੇ ਕਰੋ। ਚੰਨੀ ਭਾਈ, ਅੱਜ ਮਜੀਠੀਆ ਸਾਹਿਬ ਆਏ ਸੀ ਤੇ ਇਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਸਹਿਯੋਗ ਮਿਲਿਆ, ਕੀ ਕਹਿਣਾ ਚਾਹੁੰਦੇ?
ਲੋਕਾਂ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਹੁੰਗਾਰਾ। ਅੱਜ ਸਾਡਾ ਰੋਡ ਸ਼ੋਅ ਵੀ ਸੀ, ਸੁਖਵੀਰ ਜੀ ਅਗਵਾਈ ਕਰਦੇ ਪਏ ਸੀ। ਲੋਕਾਂ ਦਾ ਇੰਨਾ ਵਧੀਆ ਹੁੰਗਾਰਾ ਸੀ, ਥਾਂ ਥਾਂ ਤੇ ਫੁੱਲਾਂ ਦੀ ਬਰਸਾਤ ਲੋਕਾਂ ਨੇ ਕੀਤੀ। ਇੰਨਾ ਮੀਂਹ ਪੈਣ ਦੇ ਬਾਵਜੂਦ ਵੀ ਲੋਕਾਂ ਦਾ ਸਾਹ ਟੁੱਟਿਆ ਹੀ ਨਹੀਂ ਹੈਗਾ।
ਅੱਜ ਮਜੀਠੀਆ ਸਾਹਿਬ ਆਏ, ਕੀ ਕਹਿ ਕੇ ਗਏ, ਕੀ ਮੈਸੇਜ ਆ ਕੇ?
ਮਜੀਠੀਆ ਸਾਹਿਬ ਇਹੀ ਮੈਸੇਜ ਲਾ ਕੇ ਗਏ ਆ, ਜੇ ਚੰਗਾ ਵਕੀਲ ਤੁਸੀਂ ਕਰੋਗੇ ਤੇ ਤਾਂ ਹੀ ਤੁਹਾਡਾ ਜੇ ਕੋਈ ਮੁਕੱਦਮਾ ਉਹ ਜਿੱਤ ਹੋਊਗਾ, ਜੇ ਮਾੜਾ ਵਕੀਲ ਹੋਊਗਾ ਤੇ ਫਿਰ ਤੁਸੀਂ ਮੁਕੱਦਮਾ ਕਿਵੇਂ ਜਿੱਤੋਗੇ? ਜਿਹੜੇ ਆਪਣੇ ਘੁੰਮਣ ਸਾਹਿਬ ਆ, ਉਹ ਇੱਕ ਵਧੀਆ ਇਨਸਾਨ ਨੇ ਤੇ ਵਧੀਆ ਆਪਣੀ ਤਰੱਕੀ ਵੱਲ ਉਹਨਾਂ ਦਾ ਧਿਆਨ ਆ, ਇਲਾਕੇ ਡਿਵੈਲਪਮੈਂਟ ਵੱਲ ਧਿਆਨ ਆ, ਤੇ ਇਸ ਕਰਕੇ ਤੁਸੀਂ ਇਹੋ ਜਿਹੇ ਬੰਦੇ ਨੂੰ ਚੂਜ਼ ਕਰੋ ਜਿਹੜਾ ਬੰਦਾ ਤੁਹਾਡੇ ਅੱਗੇ ਕੰਮ ਆ ਸਕੇ।
ਨਹੀਂ, ਕੱਲ੍ਹ ਵੀ ਤੁਸੀਂ ਡੋਰ ਟੂ ਡੋਰ ਕੀਤਾ, ਲੋਕਾਂ ਦਾ ਜਿਵੇਂ ਵਾਰਡ ਵਾਸੀਆਂ ਨੇ ਕਿਸ ਤਰ੍ਹਾਂ ਦਾ ਜਿਹੜਾ ਪਿਆਰ ਮਿਲ ਰਿਹਾ, ਕੀ ਤੁਹਾਨੂੰ ਵਿਸ਼ਵਾਸ ਦਿਵਾਏਗਾ ਲੋਕਾਂ ਵੱਲੋਂ?
ਵਾਰਡ ਵਾਸੀਆਂ, ਦੇਖੋ ਜੀ, ਮੈਂ ਚੌਂਹਠ ਨੰਬਰ ਵਾਰਡ ਦੇ ਵਿੱਚ ਕਰ ਰਿਹਾ। ਲੋਕਾਂ ਦਾ ਬਹੁਤ ਵਧੀਆ ਅ, ਸੋਚ ਆ ਲੋਕਾਂ ਦੀ, ਇੱਕ ਇਹਨਾਂ ਤੋਂ ਤੰਗ ਆ ਚੁੱਕੇ ਆ ਝਾੜੂ ਤੋਂ, ਤੇ ਲੋਕ ਤਾਂ ਹੁਣ ਚਾਹੁੰਦੇ ਆ ਵੀ ਇਹਨਾਂ ਨੂੰ ਬਦਲਿਆ ਜਾਵੇ ਤੇ ਇੱਕ ਇੱਕ ਚੰਗੇ ਇਨਸਾਨ ਨੂੰ ਲੈ ਕੇ ਆਂਦਾ ਜਾਵੇ।